ਅੱਜ ਜਿਹੜੇ ਦੇਵਤੇ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ ਨਾ, ਇਹ ਚੀਜ਼ਾਂ ਆਮ ਤੁਹਾਨੂੰ ਵੇਖਣ ਨੂੰ ਨਹੀਂ ਮਿਲਦੀਆਂ। ਕਹਿਣ ਦਾ ਭਾਵ ਵੀ ਘੋੜੇ ਤਾਂ ਸਾਰੇ ਭਰਾਵਾਂ ਦੇ ਚੰਗੇ ਆ, ਪਰ ਕੁਆਲਿਟੀ ਪੱਖ ਤੋਂ ਇਹਦੀ ਗੱਲ ਕਰਾਂ ਤੇ ਇਹਨੇ ਤਹਿਆਂ ਤੋੜੀਆਂ ਹੋਈਆਂ ਐ। ਇਹ ਨਵਾਂ ਨਵਾਂ ਤੱਤਾ ਤੱਤਾ ਬਾਈ ਜੀ ਹੋਣੀਂ ਅਜੇ ਫਾਰਮ ਤੇ ਲਿਆਈ ਐ ਤੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਕੀਤਾ ਹੈ ਸੱਜਣੋ। ਘੋੜੇ ਦਾ ਨਾਂ ਹੈ ਸ਼ੇਰ ਰਾਜ। ਸ਼ੇਰ ਰਾਜ ਹੈਗਾ ਹੈ ਦੇਵਰਾਜ ਰਣੀਏ ਦਾ ਬੱਚਾ। ਤੇ ਮਾਂ ਵਾਲੇ ਪਾਸਿਓਂ ਗੱਲ ਕਰਾਂ ਤੇ ਮਾਂ ਇਹਦੀ ਹੈਗੀ ਹੈ ਡਾਇਰੈਕਟ ਰਾਜ ਹੰਸ ਦੀ ਧੀ ਤੇ ਰੁਕਮਣੀ ਉਹਦਾ ਨਾਂ ਹੈ ਸੱਜਣੋ, ਫੇਮਸ ਘੋੜੀ ਹੈ ਤੇ ਬਾਦਲ ਫਾਰਮ ਤੇ ਖੜੀ ਹੈ, ਸਰਦਾਰ ਸੁਖਬੀਰ ਸਿੰਘ ਜੀ ਹੋਣਾਂ ਕੋਲ ਉਹ ਘੋੜੀ ਹੈ ਜੀ। ਪੈਰਸ ਲਾਈਨ ਹੈ ਘੋੜੀ ਦੀ। ਉਮਰ ਕਿੰਨੀ ਹੈ ਇਸ ਟਾਈਮ ਤੇ ਵਛੇਰੇ ਦੀ ਤੇ ਹਾਈਟ ਕਿੰਨੀ ਹੈ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆਂ। ਤੇ ਤਿੰਨ ਕਹਿੰਦੇ ਵੀ ਬੱਚੇ ਆਏ ਐ, ਤਿੰਨਾਂ ਦੇ ਮੱਥੇ ਬਲੇਜ਼ ਆਇਆ, ਬਹੁਤ ਹੀ ਚੰਗੀ ਮਾਰਕਿੰਗ ਆਈ ਹੈ, ਉਹ ਵੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਨੀ ਹੈ। ਪਰ ਘੋੜਾ ਦੱਸੋ ਤੁਸੀਂ ਵੀ ਭਾਈ ਤੁਹਾਨੂੰ ਘੋੜਾ ਕਿਵੇਂ ਲੱਗ ਰਿਹਾ? ਬਾਈ ਹੋਣਾਂ ਨੇ ਬੜਾ ਨਿਚੋੜ ਕੱਢ ਕੇ, ਚੋਣ ਕਰਕੇ ਘੋੜਾ ਫਾਰਮ ਤੇ ਲਿਆਂਦਾ ਹੈ। ਤੇ ਆਹ ਬਾਈ ਜੀ ਹੋਣਾਂ ਦਾ ਫਾਰਮ ਹੈ ਸੱਜਣੋ, ਵਾਰਸ ਸਟੱਡ ਫਾਰਮ। ਤੇ ਬਹੁਤ ਹੀ ਚੰਗਾ ਖੁੱਲੇ ਡੁੱਲੇ ਕੈਬਿਨ ਹੈ ਫਾਰਮ ਦੇ, ਖੁੱਲੇ ਡੁੱਲੇ ਸਾਫ਼ ਸੁਥਰੇ ਕੈਬਿਨ ਨੇ। ਤੇ ਵਿੱਚ ਜਿਹੜੇ ਨਗੀਨੇ ਖੜੇ ਆ, ਉਹ ਤਾਂ ਮਾਲਾ ਦੇ ਵਿੱਚ ਹੀਰੇ ਹੀ ਪਰੋਏ ਹੋਏ ਆ ਸੱਜਣੋ। ਬਹੁਤ ਹੀ ਚੰਗੀ ਨੁਕਰਿਆਂ ਦੀ ਕਲੈਕਸ਼ਨ ਵੀ ਹੈ ਬਾਈ ਹੋਣਾਂ ਤੋਂ। ਤੇ ਮਾਰਵਾੜੀ ਤਾਂ ਤੁਹਾਡੇ ਸਾਹਮਣੇ ਜਿਹੜਾ ਨਗੀਨਾ ਰੱਖਿਆ, ਬਾਕੀ ਘੋੜੀਆਂ ਬੱਚੇ ਅਗਲੀ ਵੀਡੀਓ 'ਚ ਵਿੱਚ ਵਿਖਾਵਾਂਗੇ। ਬਾਈ ਸਰਦਾਰ ਵਰਿੰਦਰ ਸਿੰਘ ਬੈਦਵਾਨ, ਇਹਨਾਂ ਦਾ ਫਾਰਮ ਹੈ। ਦੋ ਫਾਰਮ ਨੇ, ਇੱਕ ਉਹ ਹੈ, ਇੱਕ ਆਹ ਹੋਰ ਹੈ। ਇਹ ਫਾਰਮ ਵੀ ਲਾਗੇ ਹੀ ਹੈ ਬਾਈ ਜੀ ਹੋਣਾਂ ਦੇ ਦੂਜੇ ਫਾਰਮ ਦੇ। ਤੇ ਇਹਦੇ ਵਿੱਚ ਬਾਈ ਜੀ ਹੋਣਾਂ ਨੇ ਰਿੰਗ ਰੁੰਗ ਬਹੁਤ ਹੀ ਚੰਗੀ ਬਣਾਈ ਹੋਈ ਹੈ, ਬਹੁਤ ਹੀ ਖੁੱਲਾ ਡੁੱਲਾ ਫਾਰਮ ਹੈ ਸੱਜਣੋ। ਤੇ ਜੇ ਤੁਸੀਂ ਘੋੜੀ ਲੈ ਕੇ ਰਾਤ ਵੀ ਠਹਿਰਨਾ ਹੋਵੇ, ਘੋੜੀ ਮਿਲਾਉਣ ਆਉਣੇ ਹੋ, ਤੇ ਆਹ ਬਾਈ ਹੋਣਾਂ ਨੇ ਸਪੈਸ਼ਲ ਗੈਸਟ ਰੂਮ ਤਿਆਰ ਕੀਤਾ ਹੈ, ਵਿੱਚੇ ਹੀ ਰਸੋਈ, ਵਿੱਚੇ ਹੀ ਏਸੀ, ਖਾਣ ਪੀਣ ਦਾ ਪ੍ਰਬੰਧ, ਤੁਹਾਨੂੰ ਬੰਦਾ ਵੀ ਦੇ ਦੇਣਗੇ ਰੋਟੀ ਪਾਣੀ ਲਈ। ਤੇ ਰਾਤ ਕੱਟਣ ਦੇ ਵਾਸਤੇ ਦੋ ਰਾਤਾਂ ਰਹੋ, ਤਿੰਨ ਰਾਤਾਂ ਰਹੋ, ਚਾਰ ਰਾਤਾਂ ਰਹਿਣਾ ਪੈ ਜੇ ਤੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਵੀਰ ਹੋਣਾਂ ਨੇ ਪੂਰਾ ਖਾਸ ਪ੍ਰਬੰਧ ਕੀਤਾ ਹੋਇਆ ਹੈ। ਸੋ ਲੋਕੇਸ਼ਨ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੱਸ ਦਿੰਨੇ ਆ। ਬਾਈ ਜੀ ਹੋਣਾਂ ਦਾ ਫਾਰਮ ਹੈ ਜੀ ਬਾਕਰਪੁਰ ਦੇ ਵਿੱਚ ਤੇ ਮੋਹਾਲੀ ਏਅਰਪੋਰਟ ਤੋਂ 1 ਕਿਲੋਮੀਟਰ ਪਿੱਛੇ ਹੈ ਸੱਜਣੋ। ਬਾਕੀ ਵੀਡੀਓ ਦੱਬ ਕੇ ਸ਼ੇਅਰ ਕਰਿਓ, ਪਹਿਲੀ ਵੀਡੀਓ ਹੈ ਵੀਰ ਹੋਣਾਂ ਦੀ ਪ੍ਰੋਫੈਸ਼ਨਲ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ ਘੋੜੇ ਵਾਲਿਆਂ ਦਾ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਧਨਵੀਰ ਬਰਾੜ, ਜੋਤ ਡੇਅਰੀ ਫਾਰਮ, ਸੁੱਖ ਦਿਓਲ, ਹਰਸ਼ ਸਿੰਘ, ਹੰਟਰ ਬਰਾੜ, ਰਾਹੁਲ ਚੌਧਰੀ, ਦਵਿੰਦਰ ਧਾਲੀਵਾਲ, ਦਿਲਦੀਪ ਭੁੱਲਰ, ਬਲਜਿੰਦਰ ਘਾਰੂ, ਸਰਬਜੀਤ ਬੋਪਾਰਾਏ, ਗੁਰਿੰਦਰ ਧਾਲੀਵਾਲ, ਤਰਵੇਦੀ ਰਮਨ, ਅਮਨ ਖੰਗੂਰਾ, ਗੋਰਾ ਢੰਡੀਆਂ, ਸਾਹਿਬ ਸਿੰਘ, ਦਰਸ਼ਨ ਬਰਾੜ, ਜਤਿੰਦਰ ਸਿੰਘ, ਮੰਗਲ ਸਿੰਘ, ਸੁਖਜਿੰਦਰ ਸੰਧੂ, ਪ੍ਰਤਾਪ ਸਿੰਘ, ਹੰਸਰਾਜ ਕੋਚਰ, ਗੁਰਜੋਤ ਸਿੰਘ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ, ਲੈਂਦੇ ਹਾਂ ਜਾਣਕਾਰੀ। ਕਰਿਓ ਸਪੋਰਟ ਤੇ ਸ਼ੇਅਰ। ਧੰਨਵਾਦ।
ਸਵਾਗਤ ਹੈ ਸੱਜਣੋ ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ Aam ton khaas channel ਦੀ ਨਵੀਂ ਵੀਡੀਓ ਦੇ ਵਿੱਚ। ਤੇ ਭਰਾਵਾਂ ਦਾ ਸ਼ੁਰੂਆਤ ਦੇ ਵਿੱਚ ਤੁਹਾਨੂੰ ਬਹੁਤ ਹੀ ਤਕੜਾ, ਬਹੁਤ ਹੀ ਖੂਬਸੂਰਤ ਸ਼ੋਅ ਕੁਆਲਿਟੀ ਦਾ, ਬਹੁਤ ਹੀ ਮਜ਼ਬੂਤ ਘੋੜਾ ਵਿਖਾ ਕੇ ਹਟਿਆ, ਸ਼ੇਰ ਰਾਜ। ਤੇ ਦੇਵਰਾਜ ਰਣੀਏ ਦਾ ਕਹਿੰਦੇ ਵੀ ਚਸ਼ਮੋ ਚਿਰਾਗ ਹੈ, ਉਹਦਾ ਪੁੱਤ ਹੈ ਡਾਇਰੈਕਟ। ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਕਿੰਨੀ ਕੁ ਉਮਰ ਹੈ ਤੇ ਕਿੰਨੀ ਕੁ ਹਾਈਟ ਹੈ, ਇਹ ਵੀ ਪੁੱਛਣਾ ਹੈ। ਕਿਹੜੇ ਫਾਰਮ ਤੋਂ ਆਇਆ ਹੈ, ਆਪਾਂ ਇਹ ਵੀ ਜਾਣਕਾਰੀ ਲੈਣੀ ਹੈ। ਤੇ ਬਾਈਆਂ ਨੂੰ ਸ਼ੌਂਕ ਕਿੱਦਾਂ ਪਿਆ ਤੇ ਅੱਜ ਕੱਲ ਬਰੀਡਿੰਗ ਕਿੱਦਾਂ ਦੀ ਚੱਲ ਰਹੀ ਹੈ ਤੇ ਕੀ ਕਰਨਾ ਚਾਹੁੰਦੇ ਆ ਘੋੜਿਆਂ ਦੀ ਦੁਨੀਆ ਦੇ ਵਿੱਚ, ਇਹ ਵੀ ਪੁੱਛਣਾ ਹੈ। ਬਾਈ ਸਰਦਾਰ ਵਰਿੰਦਰ ਸਿੰਘ ਜੀ ਆਪਣੇ ਨਾਲ ਹੈ ਸੱਜਣੋ। ਪਿੰਡ ਹੈ ਬਾਈ ਦਾ ਬਾਕਰਪੁਰਾ ਤੇ ਜ਼ਿਲ੍ਹਾ ਪੈ ਜਾਂਦਾ ਜੀ ਮੋਹਾਲੀ। ਤੇ ਬਹੁਤ ਹੀ ਸੁਚੱਜੇ ਢੰਗ ਨਾਲ ਬਾਈ ਨੇ ਨਾ ਯਾਰ ਫਾਰਮ ਤਿਆਰ ਕੀਤਾ ਹੈ, ਰੂਹ ਖੁਸ਼ ਹੋ ਜਾਂਦੀ ਹੈ। ਪ੍ਰੋਪਰ ਲੋਕੇਸ਼ਨ ਤੁਹਾਨੂੰ ਮੈਂ ਦੱਸ ਕੇ ਜਾਊਂਗਾ, ਆਪਾਂ ਬਾਈ ਤੋਂ ਵੀ ਪੁੱਛਾਂਗੇ। ਇੱਕ ਵਾਰ ਮੇਰੇ ਕਹਿਣ ਤੇ, ਬਾਈ ਹੁਣੀ ਨਵੇਂ ਹੈ, ਪਹਿਲੀ ਵੀਡੀਓ ਹੈ ਪ੍ਰੋਫੈਸ਼ਨਲ ਤੌਰ ਤੇ, ਤੇ ਬੇਨਤੀ ਹੈ ਵੀ ਯਾਰ ਸਿਰ ਤੇ ਹੱਥ ਤੁਸੀਂ ਰੱਖਣਾ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਯਾਰ ਭਾਵੇਂ ਬੰਦੇ ਦੇ ਕੋਲ ਪੈਸੇ ਬਾਹਲੇ ਆ ਤੇ ਭਾਵੇਂ ਥੋੜੇ ਆ, ਪਰ ਘੋੜਿਆਂ ਦੇ ਵਿੱਚ ਜਿਹੜਾ ਸਟਰਗਲ ਹੁੰਦਾ ਹੈ ਨਾ ਸੱਜਣੋ, ਸੇਮ ਹੀ ਹੁੰਦਾ ਹੈ। ਤੇ ਗੱਲ ਆਉਂਦੀ ਹੈ ਸਾਰੀ ਤੁਹਾਡੇ ਤੇ, ਗੱਲ ਆਉਂਦੀ ਹੁੰਦੀ ਹੈ ਸੰਗਤ ਤੇ। ਤੁਸੀਂ ਜੇ ਤੁਹਾਨੂੰ ਘੋੜਾ ਚੰਗਾ ਲੱਗੇ ਬਾਈ ਹੋਣਾ ਦਾ, ਬਾਈ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗਣ, ਤੇ ਸ਼ੇਅਰ ਵਾਲਾ ਬਟਨ ਜਰੂਰ ਜਰੂਰ ਮੇਰੇ ਭਰਾ ਦੱਬ ਦਿਓ, ਤਾਂ ਕਿ ਅੱਗੇ ਟਾਈਮ ਟੂ ਟਾਈਮ ਜਿਹੜੀ ਅਪਡੇਟ ਹੈ ਇਸ ਫਾਰਮ ਦੀ ਵੀ ਤੇ ਤੁਹਾਨੂੰ ਅਸੀਂ ਵਿਖਾਉਂਦੇ ਰਹੀਏ। ਜੇ ਤੁਸੀਂ ਪਿਆਰ ਦਿਓਗੇ ਤੇ ਅਗਲੇ ਪਾਸੇ ਬਾਈ ਜੀ ਹੋਣੀ ਦੁੱਗਣੇ ਹੋ ਕੇ ਹੋਰ ਮਿਹਨਤ ਕਰਨਗੇ ਤੇ ਇਦਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਇਦਾਂ ਦੇ ਨਗੀਨੇ ਕੱਢ ਕੱਢ ਲਿਆਉਂਦੇ ਰਹਿਣਗੇ। ਪਹਿਲਾਂ ਬਾਈ ਦਾ ਸਵਾਗਤ ਕਰਦੇ ਆ, ਫਿਰ ਸਾਰੀ ਗੱਲਬਾਤ ਕਰਦੇ ਆ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ ਜੋ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ ਮਹਾਰਾਜ।
ਓਕੇ ਰਿਪੋਰਟ ਹੈ ਬਾਈ।
ਹਾਂਜੀ ਹਾਂਜੀ ਇੱਕ।
ਘੋੜਿਆਂ ਦਾ ਸ਼ੌਂਕ ਦੀ ਗੱਲ ਸ਼ੁਰੂ ਤੋਂ ਤੁਰਦੀ ਆਈ ਵਰਿੰਦਰ ਬਾਈ, ਸ਼ੌਂਕ ਦੀ ਗੱਲ ਕਰਾਂ ਤੇ ਸ਼ੌਂਕ ਪਰਿਵਾਰ ਦੇ ਵਿੱਚ ਸੀਗਾ ਕਿ ਤੁਹਾਡੇ ਤੋਂ ਸ਼ੁਰੂ ਹੋਇਆ?
ਹਾਂਜੀ ਹਾਂਜੀ। ਨਹੀਂ ਨਹੀਂ ਵੀਰੇ, ਮੈਨੂੰ ਬਸ ਮੇਰੇ ਤੋਂ ਸ਼ੁਰੂ ਹੋਇਆ ਸ਼ੌਂਕ ਇਹ। ਸਾਡੇ ਫਿਰ ਫੈਮਿਲੀ 'ਚ ਕਦੇ ਕਿਸੇ ਨੇ ਮਤਲਬ ਘੋੜੇ ਰੱਖੇ ਹੈਗੇ।
ਤੁਹਾਨੂੰ ਕਿਹਦੇ ਵੱਲ ਵੇਖ ਕੇ ਸ਼ੌਂਕ ਪੈ ਗਿਆ ਬਾਈ?
ਮੈਨੂੰ ਸ਼ੁਰੂ ਤੋਂ ਹੀ ਜਾਨਵਰਾਂ ਦਾ ਸ਼ੌਂਕ ਸੀਗਾ ਜੀ।
ਜੀ
ਹਾਂਜੀ ਹਾਂਜੀ। ਤੇ ਬਾਕੀ ਚੱਲਦੇ ਫਿਰਦੇ ਰਹਿੰਦੇ ਸੀ ਕਦੇ ਪਹਿਲਾਂ ਵੀ ਸ਼ੁਰੂ ਤੋਂ ਜਾਨਵਰਾਂ 'ਚ ਆਉਂਦੇ ਜਾਂਦੇ, ਕਦੇ ਕਿਤੇ ਕਦੇ ਕਿਤੇ ਦੇਖਦੇ ਰਹਿੰਦੇ ਸੀ ਜੀ।
ਜੀ। ਟੋਟਲ ਕਿੰਨਾ ਸਮਾਂ ਹੋ ਗਿਆ ਵੈਸੇ ਬਾਈ?
ਵੀਰੇ ਮੈਂ ਫਾਰਮ 2023 'ਚ ਬਣਾਇਆ ਵੀਰੇ, ਸ਼ੁਰੂ ਮਤਲਬ 2023 'ਚ।
2023 ਚ ਮੰਨ ਲਓ ਆ 2 ਕੀ ਸਾਲ ਹੋਏ ਤਕਰੀਬਨ।
ਹਾਂਜੀ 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 ਹਾਂਜੀ
ਤੇ 2 ਸਾਲਾਂ ਦੇ ਵਿੱਚ ਵੈਸੇ ਬਾਈ ਘੋੜੀਆਂ ਬਹੁਤ ਚੰਗੀਆਂ ਇਕੱਠੀਆਂ ਕਰ ਲਈਆਂ, ਬਸ਼ੇਰੀਆਂ ਵਛੇਰੇ, ਘੋੜਾ ਵੀ ਹੁਣ ਬੜਾ ਲਾਜਵਾਬ ਲੈਂਦਾ ਹੈ।
ਹਾਂਜੀ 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 ਹਾਂਜੀ।
ਇਹ ਕਿੱਦਾਂ ਹੋਇਆ? ਕਿਉਂਕਿ ਏਡੀ ਛੇਤੀ ਇੰਨੀ ਚੰਗੀ ਕਲੈਕਸ਼ਨ ਮਿਲਦੀ ਨਹੀਂ। ਘੋੜੀਆਂ ਅਗਲੇ ਭਾਗ ਦੇ ਵਿੱਚ ਤੁਹਾਨੂੰ ਬਾਈ ਜੀ ਹੁਣਾਂ ਦੀਆਂ ਦੋ ਤਿੰਨ ਵਿਖਾਉਣੀਆਂ, ਤੇ ਬਾਈ ਜੀ ਹੁਣਾਂ ਨੇ ਕੋਕਾ ਪੀਸ ਰੱਖਿਆ, ਸ਼ੋਅ ਦੇ ਵਿੱਚ ਵੀ ਬਾਈ ਜੀ ਹੁਣੀ ਐਂਟਰੀਆਂ ਮਾਰਨਗੇ। ਆਉਣ ਵਾਲੇ ਸ਼ੋਅ ਜਿਹੜੇ ਨੇ ਅਗਲੇ ਪਾਸੇ ਚੱਲਣੇ ਆ ਸਿਆਲ ਦੇ ਵਿੱਚ, ਸਰਦੀਆਂ ਦੇ ਵਿੱਚ, ਤੇ ਤੁਹਾਨੂੰ ਵੀਰ ਵਰਿੰਦਰ ਸਿੰਘ ਉੱਥੇ ਅਕਸਰ ਹੀ ਮਿਲ ਜਿਆ ਕਰਨਗੇ। ਬਾਈ ਜੀ ਇਹ ਕਿੱਦਾਂ ਮੁਮਕਿਨ ਕਿੱਦਾਂ ਹੋ ਪਾਉਂਦਾ?
ਬਾਈ ਜੀ ਕਿਸਮਤ ਨਾਲ ਇਹ ਕਹਿੰਦੇ ਕਿ ਪਰਮਾਤਮਾ ਦੀ ਮਿਹਰ ਹੈ ਜੀ ਬਹੁਤ ਸਾਡੇ 'ਤੇ। ਮਤਲਬ ਕਈ ਵਾਰੀ ਕਹਿੰਦੇ ਕਿ ਵੀ ਚੰਗੀ ਚੀਜ਼ ਕਦੇ ਹਮੇਸ਼ਾ ਮਤਲਬ ਮੂਹਰੇ ਆਉਂਦੀ ਹੈ ਜੀ।
ਜੀ ਜੀ
ਅਤੇ ਮਤਲਬ ਘੋੜਿਆਂ ਵੱਲ ਜਦੋਂ ਤੋਂ ਪਹਿਲੇ ਦਿਨ ਤੋਂ ਸਾਡੇ ਮਤਲਬ ਅਸੀਂ ਰੱਖੇ ਹੈ, ਉਸ ਦਿਨ ਤੋਂ ਹੀ ਮਤਲਬ ਵਧੀਆ ਲੱਕ ਚੱਲਿਆ ਸਾਡਾ ਜੀ। ਜਾਨਵਰ ਜਿਹੜੇ ਪਹਿਲਾਂ ਲੈ ਕੇ ਆਏ ਅਸੀਂ ਵਧੀਆ ਮਤਲਬ ਸੂਏ ਨੇ, ਬੱਚੇ ਵਧੀਆ ਦਿੱਤੇ ਨੇ ਅਤੇ ਜਿੱਥੇ ਵੀ ਕਦੇ ਲੈ ਕੇ ਆਏ ਨੇ ਮਤਲਬ ਟੋਪ ਦੇ ਚੰਗੇ ਜਾਨਵਰ ਸਾਨੂੰ ਮਿਲੇ ਨੇ ਜੀ।
ਜੀ। ਹਾਂ ਜੀ ਜੀ। ਕਿਉਂਕਿ ਮੈਂ ਕਿ ਇਹ ਮੰਨਦਾ ਹੁੰਦਾ ਬਾਈ ਵੀ ਕੱਲੀਆਂ ਪੈਸੇ ਨਾਲ ਵੀ ਇਹ ਚੀਜ਼ਾਂ ਨਹੀਂ ਮਿਲਦੀਆਂ,
ਨਹੀਂ ਖਰੀਦ ਸਕਦੇ ਆਪਣਾ ਜੀ, ਕਿਸਮਤ ਤੋਂ ਬਿਨਾਂ ਘੋੜਾ ਆਉਂਦਾ ਹੀ ਨਹੀਂ ਹੈ ਜੀ।
ਕਿਉਂਕਿ ਚੰਗਾ ਜਾਨਵਰ ਬਾਈ ਮਿਲਦਾ ਹੀ, ਅਗਲਾ ਦਿੰਦਾ ਹੀ ਨਹੀਂਗਾ ਜੀ।
ਪੈਸੇ ਨਾਲ ਵੀ ਨਹੀਂ ਮਿਲ ਸਕਦਾ। ਹਾਂਜੀ ਹਾਂ, ਪੈਸੇ ਨਾਲ ਖਰੀਦ ਨਹੀਂ ਸਕਦੇ ਆਪਾਂ ਚੰਗਾ ਜਾਨਵਰ ਇਹ।
ਇੱਥੇ ਸੱਜਣਤਾਈ ਵੀ ਤੁਹਾਡੀ ਕੰਮ ਆਉਂਦੀ ਹੈ, ਭਰਾਵਾਂ ਬੱਧੀ ਜਿਹੜੀ ਦੋਸਤੀ ਹੈ, ਤੁਹਾਡਾ ਵਿਹਾਰ ਹੈ, ਉਹ ਵੀ ਕਿਤੇ ਨਾ ਕਿਤੇ ਵਰਕ ਕਰਦਾ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ ਵਰਿੰਦਰ ਬਾਈ, ਹੁਣ ਆਪਾਂ ਘੋੜੇ ਤੇ ਆ ਜਾਈਏ। ਘੋੜਾ ਆਏ ਨੂੰ ਫਾਰਮ ਤੇ ਕਿੰਨਾ ਕੁ ਸਮਾਂ ਹੋ ਗਿਆ?
ਵੀਰੇ 1.5 ਕੁ ਮਹੀਨਾ ਹੋ ਗਿਆ ਘੋੜਾ ਇਹਨੂੰ।
ਹਜੇ ਹੁਣ ਹੀ ਆਇਆ।
ਹਾਂਜੀ ਹਾਂਜੀ, ਹੁਣੇ ਆਇਆ ਜੀ।
ਇਹ ਤੋਂ ਪਹਿਲਾਂ ਵੀ ਕੋਈ ਸਾਂਢ ਦਾ ਤਜਰਬਾ ਹੈਗਾ ਰੱਖਿਆ ਕਿ ਪਹਿਲਾ ਸਾਂਢ?
ਨਹੀਂ, ਪਹਿਲਾਂ ਹੀ ਰੱਖਿਆ ਜੀ ਅਸੀਂ ਇਹ।
ਪਹਿਲਾਂ ਲਿਆਂਦਾ ਤੇ ਕੋਕਾ ਹੀ ਲਿਆਂਦਾ
ਹਾਂਜੀ, ਪਹਿਲਾਂ ਵਛੇਰੇ ਰੱਖੇ ਸੀਗੇ ਜੀ, ਮਤਲਬ ਸਟਾਲੇ ਨੂੰ ਪਹਿਲਾਂ ਹੁਣ ਅਸੀਂ ਲੈ ਕੇ ਆਏ ਹਾਂ ਜੀ।
ਜੀ।
ਹਾਂਜੀ ਹਾਂਜੀ,
ਅੱਛਾ, ਹੁਣ ਆਪਾਂ ਇਹਦਾ ਨਾਂ ਤੇ ਹੈਗਾ ਸ਼ੇਰ ਰਾਜ ਤੇ ਪੁੱਤ ਹੈਗਾ ਦੇਵਰਾਜ ਰਣੀਏ ਦਾ।
ਸ਼ੇਰ ਰਾਜ ਜੀ, ਦੇਵਰਾਜ ਰਾਣੇ ਦਾ ਜੀ।
ਹੁਣ ਇਹਦੀ ਉਮਰ ਦੱਸ ਦਈਏ ਵੀ ਏਜ ਕਿੰਨੀ ਹੈ।
ਵੀਰੇ ਦੀ 4.5 ਸਾਲ ਏਜ ਹੈ ਜੀ।
ਹਜੇ ਨਵੀਂ ਉਮਰ ਦਾ ਘੋੜਾ ਹੀ ਹੈ, ਨਵਾਂ ਨਵਾਂ ਮੁੱਛ ਫੁੱਟ ਗੱਭਰੂ ਹੈ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ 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 ਹਾਂਜੀ।
ਤੇ ਜੇ ਗੱਲ ਕਰਾਂ ਵਰਿੰਦਰ ਬਾਈ, ਤੇ ਇਹਦੀ ਹੁਣ ਗੱਲ ਆ ਜਾਂਦੀ ਹੈ ਹਾਈਟ ਤੇ,
ਹਾਈਟ ਵੀਰੇ 65 ਪਲੱਸ ਹੈ ਜੀ ਇਹ, 65 ਪਲੱਸ ਹੈ।
65 ਪਲੱਸ ਹੈ।
ਹਾਂਜੀ ਹਾਂਜੀ।
ਤੇ ਹੋਰ ਕੀ ਲੱਗਦਾ ਵਰਿੰਦਰ ਨੂੰ, ਟੋਟਲ ਕਿੰਨਾ ਸਮਾਂ ਹੋ ਗਿਆ ਵੈਸੇ ਤੁਹਾਨੂੰ ਘੋੜਿਆਂ ਦੇ ਵਿੱਚ ਐਂਟਰੀ ਮਾਰੀ ਨੂੰ ਜਾਂ ਘੋੜੀਆਂ ਮਸ਼ੀਨ?
ਘੋੜਿਆਂ 'ਚ ਮੈਂ 2010-11 ਤੋਂ ਮਤਲਬ ਸ਼ੁਰੂਆਤ ਤੋਂ ਮਤਲਬ ਆਉਂਦੇ ਜਾਂਦੇ ਸੀਗੇ ਜੀ, ਮਤਲਬ ਆਪਦੇ ਕੋਈ ਜਾਨਵਰ ਨਹੀਂ ਰੱਖੇ ਸੀਗੇ ਜੀ।
ਜੀ
ਇਹ ਫਾਰਮ ਜਿਹੜਾ ਮੈਂ ਹੁਣ 2023 'ਚ ਬਣਾਇਆ ਜੀ, ਹੁਣੇ ਸ਼ੁਰੂ ਕੀਤਾ ਜੀ।
ਜੀ
ਹਾਂਜੀ ਹਾਂ, ਮਤਲਬ ਪਹਿਲਾਂ ਨੌਲੇਜ ਬਥੇਰੀ ਇਕੱਠੀ ਕਰੀ ਹੈ ਜੀ।
ਜੀ, ਇਹ ਵੱਡੀ ਗੱਲ ਹੈ ਹਨਾ, ਕਿਉਂਕਿ ਇਹ ਜਿਹੜੀਆਂ ਘੋੜਿਆਂ ਬਾਰੇ ਮੈਂ ਗੱਲ ਕਰਦਾ ਹੁੰਦਾ ਵੀ ਅਕਸਰ ਵੀ ਜਿਹੜੀਆਂ ਇਹ ਬਰੀਕੀਆਂ ਨਾ ਬਾਈ, ਇਹ ਤੁਹਾਨੂੰ ਕਿਤੇ ਕਿਤਾਬਾਂ 'ਚ ਨਹੀਂ ਮਿਲਦੀਆਂ, ਇਹ ਤੁਹਾਨੂੰ ਘੋੜੇ ਵਾਲਿਆਂ 'ਚ ਬਹਿ ਕੇ ਹੀ ਉਹਨਾਂ ਤੋਂ ਸਿੱਖਣ ਨੂੰ ਮਿਲਣਾ, ਜਿਹੜੇ ਪੁਰਾਣੇ ਬਰੀਡਰ ਨੇ, ਆਪਣੇ ਸੂਝਵਾਨ ਸੱਜਣ ਨੇ, ਜਾਂ ਨਵੇਂ ਭਰਾ ਵੀ ਕੁਝ ਬਹੁਤ ਵਰਕ ਕਰਦੇ ਆ ਇਹਨਾਂ ਚੀਜ਼ਾਂ ਤੇ।
ਹਾਂਜੀ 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 ਹਾਂਜੀ
ਸੋ ਇੱਕ ਵਧੀਆ ਗੱਲ ਹੈ ਤੁਰ ਫਿਰ ਕੇ ਜਿਹੜੀ ਉਹ ਚੀਜ਼ ਆਪਾਂ ਨੂੰ ਲੈਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਅੱਛਾ, ਕਿਹੜੇ ਫਾਰਮ ਤੋਂ ਆਇਆ ਬਾਈ?
ਇਹ ਵੀਰੇ ਬਾਦਲ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਫਾਰਮ ਤੋਂ ਆਇਆ ਜੀ ਇਹ।
ਅੱਛਾ, ਬਾਦਲ ਸਟੱਡ ਫਾਰਮ ਤੋਂ ਆਇਆ ਇਹ ਘੋੜਾ।
ਹਾਂਜੀ ਹਾਂਜੀ, ਬਾਦਲ ਸਟੱਡ ਫਾਰਮ ਤੋਂ ਆਇਆ। ਹਾਂਜੀ ਹਾਂਜੀ।
ਉਹ ਉਹਨਾਂ ਦੇ ਉੱਥੋਂ ਦੀ ਬਰੀਡ ਹੈ?
ਉੱਥੋਂ ਦੇ ਹੋਮ ਬਰੀਡ ਹੈ ਜੀ ਇਹ। ਉਹਨਾਂ ਕੋਲ ਘੋੜਾ ਰਾਜਹੰਸ ਜੀ, ਮਾਂ ਇਹਦੀ ਰਾਜਹੰਸ ਦੀ ਹੈ, ਰੁਕਮਣੀ ਨਾਂ ਜੀ ਮਾਂ ਦਾ।
ਹਾਂ
ਉਹ ਵੀ ਬੜੀ ਬੜੀ ਚੰਗੀ ਬਲੱਡ ਲਾਈਨ ਤੋਂ ਹੈ ਜੀ, ਤੁਹਾਨੂੰ ਪਤਾ ਹੀ ਹੈ ਨਾ, ਪੈਲਸ ਲਾਈਨ ਤੋਂ।
ਜੀ ਜੀ,
ਅਤੇ ਬਾਪ ਵੀ ਤਾਂ ਦੇਵਰਾਜ ਰਣੀਆ ਹੋ ਗਿਆ ਜੀ, ਮਤਲਬ ਦੋਨੋਂ ਪਾਸੇ ਤੋਂ ਮਤਲਬ ਬਲੱਡ ਲਾਈਨ ਟੌਪ ਦੀ ਸੀਗੀ ਇੱਕ ਤਾਂ ਜੀ। ਇੱਕ ਸਾਨੂੰ ਦੇਖ ਕੇ ਮਤਲਬ ਦੋ ਤਿੰਨ ਵਾਰੀ ਪਹਿਲਾਂ ਵੀ ਅਸੀਂ ਦੇਖਿਆ, ਸਾਨੂੰ ਬਹੁਤ ਚੰਗਾ ਲੱਗਿਆ ਘੋੜਾ ਇਹ ਦੇਖਣ 'ਚ।
ਹਾਂ ਜੀ ਜੀ
ਸਾਰੀ ਇਹਦੇ 'ਚ ਕਮੀਆਂ ਮਤਲਬ ਜਿੰਨੀਆਂ ਘੋੜੇ 'ਚ ਕੋਈ ਸਾਰੀਆਂ ਖੂਬੀਆਂ ਸੀਗੀਆਂ, ਕੋਈ ਕਮੀ ਸਾਨੂੰ ਮਹਿਸੂਸ ਨਹੀਂ ਹੋਈ ਹੈਗੀ ਤੇ ਦੇਖ ਕੇ ਜੀ ਵਧੀਆ ਮਤਲਬ ਸ਼ੋਅ ਕੁਆਲਿਟੀ।
ਜੀ, ਬੋਡਾ ਬਹੁਤ ਬਈ ਤਕੜਾ ਹੈ ਜਦੋਂ ਤਣ ਕੇ ਖੜਦਾ।
ਹਾਂਜੀ ਹਾਂ, ਹਾਂਜੀ ਹਾਂ,
ਬਾਕੀ ਤਾਂ ਆਪਾਂ ਨੂੰ ਭਰਾ ਕਮੈਂਟਾਂ ਦੇ ਵਿੱਚ ਦੱਸਣਗੇ।
ਹਾਂਜੀ ਹਾਂਜੀ
ਸੋ ਬੇਨਤੀ ਫੇਰ ਮੇਰੀ ਦੁਬਾਰਾ ਇਹ ਹੱਥ ਜੋੜ ਕੇ ਸੱਜਣੋ, ਬਾਈ ਨੂੰ ਸਪੋਰਟ ਕਰਨੀ ਹੈ, ਭਰਾ ਦੀ ਵੀਡੀਓ ਤੇ ਕਮੈਂਟ ਕਰਕੇ ਜਾਣਾ ਜਿਹੜਾ ਜਿਹੜਾ ਭਰਾ ਵੇਖ ਰਿਹਾ ਵੀ ਯਾਰ ਤੁਹਾਨੂੰ ਘੋੜਾ ਕਿਵੇਂ ਲੱਗਾ, ਹਨਾ ਵਰਿੰਦਰ ਬਾਈ?
ਹਾਂਜੀ ਬਾਈ,
ਕਿਉਂਕਿ ਮਾਂ ਨੂੰ ਪੁੱਤ ਪਿਆਰਾ ਹੁੰਦਾ, ਜਿਹੜੇ ਭਰਾ ਨੇ ਰੱਖਿਆ ਉਹਦੇ ਲਈ ਉਹ ਹੀਰੇ ਆ, ਨਗੀਨੇ ਆ। ਗੱਲ ਤੁਹਾਡੇ ਤੇ ਆ ਕੇ ਝੁਕਦੀ ਹੈ ਵੀ ਭਾਈ ਤੁਸੀਂ ਕੀ ਕਹਿੰਦੇ ਹੋ, ਤੇ ਬਾਈ ਜੀ ਹੁਣਾਂ ਨੂੰ ਸਪੋਰਟ ਕਰੋਗੇ ਤੇ ਬਾਈ ਜੀ ਹੁਣੀ ਤੁਹਾਨੂੰ ਦੱਸਿਆ ਵੀ ਅੱਗੇ ਵੀ ਵਧਣਗੇ। ਅੱਛਾ ਬਾਈ, ਹੁਣ ਬਰੀਡਿੰਗ ਤੇ ਗੱਲ ਆ ਜਾਂਦੀ ਹੈ, ਕੀ ਸੋਚਿਆ ਬਰੀਡਿੰਗ ਬਾਰੇ?
ਹਾਂਜੀ ਹਾਂਜੀ
ਇੱਥੇ ਹੁਣ ਜਦੋਂ ਘੋੜਾ 1.5 ਮਹੀਨੇ ਦਾ ਆ ਗਿਆ, ਕੋਈ ਘੋੜੀਆਂ ਮੇਟ ਹੋਈਆਂ ਜੀ?
ਹਾਂਜੀ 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 ਹਾਂਜੀ। ਅਸੀਂ 12-13 ਘੋੜੀਆਂ ਅਸੀਂ ਮੇਟ ਕਰਾਤੀਆਂ ਜੀ, 10 ਕੁ 9-10 ਘੋੜੀਆਂ ਬਾਦਲ ਸਾਹਿਬ ਨੇ ਉੱਥੋਂ ਮੇਟ ਕਰਾਈਆਂ ਹੋਈਆਂ ਸੀ ਉਹਨਾਂ ਫਾਰਮ।
ਜੀ, ਰਿਜ਼ਲਟ ਆਇਆ ਕੋਈ ਅਜੇ ਤੱਕ?
ਹਾਂਜੀ, 3-4 ਬੱਚੇ ਆਏ ਹੋਏ ਨੇ ਜੀ ਹੁਣ।
ਅੱਛਾ, ਬੱਚੇ ਆਏ ਆ, ਫੋਟੋਆਂ ਮਿਲ ਸਕਦੀਆਂ ਆਪਾਂ ਨੂੰ?
ਬੱਚੇ ਆਏ ਨੇ, ਹਾਂ, ਫੋਟੋ ਮਿਲ ਸਕਦੀ ਉਹਨਾਂ ਦੀ ਜੀ। ਅਤੇ ਬਾਦਲ ਸਾਹਿਬ ਦੇ ਹੁਣ ਉੱਥੇ ਸਤੰਬਰ ਮਹੀਨੇ 3 ਘੋੜੀਆਂ ਸੂਣੀਆਂ ਨੇ ਉੱਥੇ ਜੀ, ਬਾਦਲ ਫਾਰਮ 'ਤੇ ਵੀ, ਅਤੇ ਸਰਦਾਰ ਸੰਜਮ ਸਿੰਘ ਬਾਦਲ ਦੇ ਫਾਰਮ 'ਤੇ 2 ਘੋੜੀਆਂ ਦੇ ਪ੍ਰੈਗਨੈਂਟ, ਉਹ ਵੀ ਸੂਣ ਵਾਲੇ ਨੇ ਜੀ।
ਜੀ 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 ਜੀ, ਇਹਦੇ ਮੱਥੇ ਤੇ ਆ ਗਿਆ ਪਟਾ, ਹੋਰ ਮਾਰਕਿੰਗ ਕੀ ਹੈ ਜੀ?
ਹਾਂਜੀ, ਪਟਾ ਗਏ ਮਾਰ ਕੇ 3 ਪੈਰ ਦੇ ਚਿੱਟੇ ਨੇ ਜੀ।
ਤਿੰਨ ਪੈਰ ਚਿੱਟੇ, ਮੱਥੇ ਪਟਾ।
ਹਾਂਜੀ ਹਾਂਜੀ।
ਤੇ ਜੇ ਹੁਣ ਗੱਲ ਕਰੀਏ ਬੱਚਿਆਂ ਦੀ, ਤੇ ਬੱਚਿਆਂ ਦੀ ਮਾਰਕਿੰਗ ਕਿਹੜੀ ਪਾ ਰਿਹਾ?
ਬੱਚੇ ਸਾਰੇ ਪੱਟੇ ਪੱਟੇ ਵਾਲੇ ਬੱਚੇ ਆ ਰਹੇ ਨੇ ਸਾਰੇ।
ਜੇ ਤਿੰਨ ਬੱਚੇ ਆਏ ਹੁਣ ਤੱਕ ਤੇ ਤਿੰਨਾਂ ਦੇ ਪਟਾ।
ਹਾਂਜੀ ਹਾਂ, 3 ਬੱਚੇ ਆਏ, ਤਿੰਨੇ ਦੇ ਪਟਾ ਜੀ। ਅਤੇ ਵਧੀਆ ਕੰਨਾਂ ਦੇ, ਕੰਨਾਂ ਕੁੰਨਾਂ ਦਾ ਕੰਨ ਘੋੜੇ ਦੇ।
ਵਾਹ ਜੀ ਵਾਹ, ਕੰਨ ਤਾਂ ਘੋੜੇ ਦੇ ਵੀ ਲਾਜਵਾਬ ਨੇ ਜੀ।
ਹਾਂ ਜੀ, ਬਹੁਤ ਸ਼ੌਕੀਨ। ਹਾਂਜੀ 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 ਹਾਂਜੀ।
ਅੱਛਾ, ਹੁਣ ਗੱਲ ਆ ਜਾਂਦੀ ਸ਼ੋਆਂ ਦੀ।
ਸ਼ੋਅ 'ਚ ਇੱਕ ਸ਼ੋਅ 'ਚ ਪਾਇਆ ਸੀਗਾ ਜੋਧਪੁਰ ਜੀ, ਅਤੇ ਉੱਥੇ ਦੋ ਦੰਦ ਸ਼ੋਅ 'ਚ ਵਛੇਰਿਆਂ 'ਚ ਇਹ ਮਤਲਬ ਸੈਕਿੰਡ ਆਇਆ ਸੀਗਾ ਉੱਥੇ ਜੀ ਇਹ 2023 'ਚ ਜੀ।
ਜੀ ਅੱਛਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ
ਅੱਛਾ, ਉਦੋਂ ਅੱਖੇ ਚੜ ਗਿਆ ਸੀ ਵਛੇਰਾ ਕਿ ਤੁਹਾਡੇ ਕਿ ਜਾਂ ਬਾਅਦ ਚ?
ਹਾਂਜੀ। ਉਦੋਂ ਤੋਂ ਦੇਖਿਆ ਸੀਗਾ, ਸਾਨੂੰ ਪਤਾ ਸੀਗਾ, ਮਤਲਬ ਉਸ ਟਾਈਮ ਸਾਡੀ ਕੋਈ ਗੱਲਬਾਤ ਹੋਈ ਨਹੀਂ ਉਹਨਾਂ ਨਾਲ ਵੇਚਣ ਵਜਾਣ ਬਾਰੇ, ਗੱਲਬਾਤ ਉਹਨਾਂ ਨਾਲ ਕਦੀ ਕਿਸੇ ਨਾਲ ਹੋਈ ਵੀ ਨਹੀਂ ਇਹਦੇ ਘੋੜੇ ਬਾਰੇ ਵੇਚਣ ਬਾਰੇ।
ਜੀ ਜੀ ਜੀ,
ਅਤੇ ਮਤਲਬ ਸਾਡੇ ਨਾਲ ਹੀ ਗੱਲਬਾਤ ਹੋ ਕੇ ਮਤਲਬ ਅਸੀਂ ਬਸ ਔਨ the spot ਫੈਸਲਾ ਲਿਆ ਸੀਗਾ ਘੋੜੇ ਦਾ ਹੀ ਫਿਰ ਇਹ। ਹਾਂਜੀ ਹਾਂ, ਹਾਂਜੀ ਹਾਂਜੀ।
ਹਾਂ, ਵਾਹ ਜੀ ਵਾਹ ਜੀ। ਇਹ ਉਹੀ ਭਰਾ ਨੇ ਸੱਜਣੋ ਜਿਨ੍ਹਾਂ ਦੇ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਮੈਂ ਫਾਰਮ ਤੇ ਝਾਤ ਵੀ ਮਰਾਈ, ਫੇਰ ਦੁਬਾਰਾ ਉਹ ਭਰਾਵਾਂ ਜਿਨ੍ਹਾਂ ਨੇ ਨਹੀਂ ਵੇਖੀ ਵੀਡੀਓ। ਤੇ ਬਾਈ ਦਾ ਫਾਰਮ, ਬਾਈ ਕਿੰਨੇ ਕਿੱਲਿਆਂ ਦੇ ਵਿੱਚ ਇਹ ਫਾਰਮ ਹੈ ਜੀ?
ਇਹ ਵੀਰੇ 2 ਏਕੜ 'ਚ ਫਾਰਮ ਬਣਾਇਆ ਹੋਇਆ ਜੀ।
ਤੇ ਜਿਹੜਾ ਉਹ ਪਰਲਾ ਹੈ ਆਪਣਾ ਨਾਲ ਦਾ ਵਾਲਾ ਫਾਰਮ ਜਿੱਥੇ ਰਿੰਗ ਬਣੀ ਹੋਈ ਹੈ, ਅੱਧਾ ਏਕੜ ਉਧਰ ਹੈ, ਤੇ ਅੱਧੇ ਜਾਨਵਰ ਉਧਰ ਤੇ ਅੱਧੇ ਇੱਧਰ ਨੇ
ਉਹ ਹਾਂਜੀ ਹਾਂ, ਦੋ, ਹਾਂਜੀ ਹਾਂ, ਉਹ ਅੱਧਾ ਏਕੜ ਉੱਧਰ ਹੈ ਜੀ। ਹਾਂਜੀ ਹਾਂਜੀ। ਉੱਧਰ ਚਾਰ ਪੰਜ ਜਾਨਵਰ ਅਸੀਂ ਉੱਧਰ ਰੱਖਦੇ ਹਾਂ ਜੀ, ਅਤੇ ਮਤਲਬ ਵੈਸੇ ਰਿੰਗ ਬਣਾਇਆ ਘੋੜਿਆਂ ਦੇ ਘੁੰਮਣ ਵਗੈਰਾ, ਉੱਧਰ ਅਲੱਗ ਰੱਖਿਆ ਹੋਇਆ, ਅਤੇ ਬਾਕੀ ਰੂਮ ਵਗੈਰਾ ਘੋੜਿਆਂ ਦੇ ਕੈਬਿਨ ਸਾਰੇ ਇੱਧਰ ਨੇ ਜੀ।
ਜੀ। ਟੋਟਲ ਜਾਨਵਰਾਂ ਦੀ ਗੱਲ ਕਰੀਏ ਤੇ ਬਾਈ ਕਿੰਨੇ ਨਗੀਨੇ ਹੈ ਬੱਚੇ ਪਾ ਕੇ, ਘੋੜੇ ਪਾ ਕੇ, ਘੋੜੀਆਂ ਪਾ ਕੇ?
ਬਾਈ ਜੀ 16 ਤੋਂ 17 ਜਾਨਵਰ ਨੇ ਜੀ। ਹਾਂਜੀ ਹਾਂਜੀ, ਸਾਰੇ ਸਾਰੇ, ਹਾਂਜੀ ਹਾਂਜੀ ਹਾਂਜੀ।
ਤੇ ਜਿਆਦੇ ਮਾਰਵਾੜੀ ਹੈ ਕਿ ਜਿਆਦੇ ਨੁਕਰੇ ਹੈ?
ਨੁਕਰੇ ਵੀ ਹੈਗੇ, ਮਾਰਵਾੜੀ ਨੇ, ਨੁਕਰੀਆਂ ਚਾਰ ਘੋੜੀਆਂ ਨੇ ਜੀ, ਅਤੇ ਬਾਕੀ ਬੱਚੇ ਨੇ ਜੀ, ਅਤੇ ਬਾਕੀ ਸਾਰੇ ਮਾਰਵਾੜੀ ਨੇ ਜੀ, ਅਤੇ ਬਾਕੀ ਭਵਾਨੀ।
ਜੀ ਜੀ ਜੀ। ਬਾਈ ਦੀਆਂ ਨਾ 2-3 ਘੋੜੀਆਂ ਤੇ ਕੁਝ ਬੱਚੇ ਨਾ ਤੁਹਾਨੂੰ ਅਗਲੇ ਭਾਗ ਦੇ ਵਿੱਚ ਸੱਜਣੋਂ ਵਿਖਾਉਣੇ ਆ, ਤੇ ਤੁਸੀਂ ਵੀ ਯਾਰ ਖੁਸ਼ ਹੋਵੋਗੇ ਉਹ ਵੇਖ ਕੇ ਵੀਡੀਓ ਵੀ ਯਾਰ ਇੰਨੇ ਲਾਜਵਾਬ ਬਾਈ ਜਾਨਵਰ ਉਹ ਸ਼ੋਆਂ ਵਾਸਤੇ ਤਿਆਰ ਕਰੀ ਜਾਂਦੇ ਹੋ ਨਾ, ਉਹ ਆਪਾਂ ਅਗਲੇ ਭਾਗ ਦੇ ਵਿੱਚ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਹੁਣ ਗੱਲ ਆ ਜਾਂਦੀ ਹੈ ਬਾਈ ਇਹਦੀ ਛੱਡ ਛਡਈਏ ਦੀ, ਇਹਦੀ ਫੀਸ ਦੀ, ਵੀ ਜੇ ਛੱਡੋਗੇ ਕਿੰਨੀ ਸਰਵਿਸ ਲਾਓਗੇ ਤੇ ਉਹਦੇ ਵਿੱਚ ਮੰਨ ਲਓ ਵੀ ਕੀ ਤੁਸੀਂ ਫੈਸਿਲਿਟੀ ਦਿਓਗੇ ਲੋਕਾਂ ਨੂੰ?
ਹਾਂਜੀ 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 ਹਾਂਜੀ। ਵੀਰੇ 1 ਲੱਖ ਰੁਪਏ ਦੀ ਕ੍ਰੋਸਿੰਗ ਫੀਸ ਹੈ ਜੀ।
ਜੀ,
ਬਾਕੀ ਤੇ ਕੋਈ ਗੱਲ ਨਹੀਂ, ਜਦੋਂ ਤੱਕ ਬੰਦੇ ਕੋਈ ਨਹੀਂ ਖਾਲੀ ਰਹੂਗੀ ਜੀ, ਦੂਜੀ ਵਾਰੀ ਤੀਜੀ ਵਾਰੀ ਕੋਈ ਗੱਲ ਨਹੀਂ, ਉਹ ਕੋਈ ਵੱਡਾ ਮਸਲਾ ਨਹੀਂ ਹੈਗਾ ਜੀ।
ਵੀ ਤੁਸੀਂ ਘੋੜੀ ਗੱਭਣ ਕਰਾ ਕੇ ਤੋਰੋਗੇ ਉਸੇ ਫੀਸ ਦੇ ਵਿੱਚ, ਹਾਂ, ਵੀ ਘੋੜੀ 'ਚ ਫਾਲਟ ਨਾ ਹੋਵੇ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ, ਪੂਰੀ ਕੋਸ਼ਿਸ਼ ਕਰਾਂਗੇ ਜੀ। ਹਾਂਜੀ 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 ਹਾਂਜੀ, ਬਸ ਘੋੜੀ ਸਾਡੇ ਕੋਲ ਡਾਕਟਰ ਜੀਵਨ ਆਉਂਦੇ ਨੇ ਜੀ ਬਠਿੰਡੇ ਤੋਂ।
ਤੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਬਾਈ? ਜੀ ਜੀ, ਟੌਪ ਦੇ ਜੀ ਡਾਕਟਰ ਸਾਹਿਬਾਨ ਨੇ, ਬਹੁਤ ਸਿਆਣਪ ਵਾਲੇ, ਬਹੁਤ ਮੈਚੁਰਿਟੀ 'ਚ ਕਹਿ ਦਈਏ ਗੱਲ ਕਰਨ ਵਾਲੇ ਤੇ ਬਹੁਤ ਬਰੀਕੀਆਂ 'ਚ ਕੰਮ ਕਰਨ ਵਾਲੇ ਭਰਾ ਨੇ ਬਾਈ ਜੀਵਨ ਹੋਣੀ।
ਹਾਂਜੀ ਹਾਂਜੀ, ਉਹਨਾਂ ਨਾਲ ਕਾਫੀ ਮਿੱਤਰਤਾ ਜੀ ਆਪਣੀ। ਹਾਂਜੀ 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 ਹਾਂਜੀ
ਤੇ ਅੱਛਾ, ਹੋਰ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ? ਤੇ ਸੌਰੀ ਇੱਕ ਸਵਾਲ ਮੇਰਾ ਰਹਿ ਗਿਆ ਵੀ ਜਿੱਦਾਂ ਦੀਆਂ ਘੋੜੀਆਂ ਮੇਟ ਹੋਈਆਂ, ਬਰੀਡਿੰਗ ਬਾਰੇ ਕੀ ਸੋਚਿਆ ਵੀ ਕਿੱਦਾਂ ਦੀ ਬਰੀਡਿੰਗ ਕਰੋਗੇ ਤੇ ਕਿੱਦਾਂ ਦੇ ਬੱਚੇ ਪੈਦਾ ਕਰਾਉਣੇ ਆ ਆਪਣੇ ਸ਼ੇਰ ਰਾਜ ਤੋਂ?
ਹਾਂਜੀ ਹਾਂਜੀ। ਵੀਰੇ ਅਸੀਂ ਤਕਰੀਬਨ ਜ਼ਿਆਦਾ ਮਤਲਬ ਪੱਟੇ ਵਾਲੇ ਬੱਚੇ ਹੀ ਚਾਹੁੰਦੇ ਹਾਂ ਵੀ ਪੱਟੇ ਵਾਲੇ ਬੱਚੇ ਆਉਣ ਵਧੀਆ ਜੀ, ਅਤੇ ਬੱਚੇ ਜਿਹੜੀ ਘੋੜੀਆਂ ਚੰਗੀਆਂ ਹੀ ਮਿਲਾਈਆਂ ਹੋਈਆਂ ਉਹਨਾਂ ਨੇ ਬਾਦਲ ਸਾਹਿਬ ਨੇ ਉਦੋਂ, ਮਤਲਬ ਪੰਜਾਬ 'ਚ ਘੱਟ ਮਹਾਰਾਸ਼ਟਰ ਜ਼ਿਆਦਾ ਘੋੜੀਆਂ ਮਿਲੀਆਂ ਹੋਈਆਂ ਸੀਗੀਆਂ।
ਅੱਛਾ
ਮਹਾਰਾਸ਼ਟਰ ਦੋ ਬੱਚੇ ਆਏ ਹੋਏ ਨੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈਗੀ, ਅਤੇ ਹੁਣ ਸਾਡੀ ਪੰਜਾਬ 'ਚ ਵੀ ਚਲੋ ਚੰਗੀਆਂ ਘੋੜੀਆਂ ਮੇਟ ਹੋਣ ਜੀ।
ਜੀ,
ਬਾਕੀ ਤਾਂ ਪਰਮਾਤਮਾ ਦੇ ਹੱਥ ਹੈ ਹੀ ਸਾਰਾ ਕੁਛ, ਬੰਦੇ ਦੇ ਹੱਥ ਹੈ ਨਹੀਂ ਕੁਛ, ਦੇਖਦੇ ਕੀ ਬਣਦਾ ਨਾ ਜੀ।
ਹੂੰ ਜੀ ਜੀ। ਤੇ ਜੇ ਕੋਈ ਭਰਾ ਬਾਈ ਮਾਣ ਮੂਣ ਦੀ ਗੱਲ ਕਰੇ, 19-21 ਦਾ ਹੋ ਜਾਊਗਾ?
ਬਾਈ ਜੀ ਕੋਈ ਚੱਕਰ ਹੀ ਨਹੀਂ। ਹਾਂ ਜੀ, ਬਿਲਕੁਲ ਬਿਲਕੁਲ ਬਾਈ, ਕੋਈ ਗੱਲ ਨਹੀਂ, ਬਿਲਕੁਲ ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਇੱਦਾਂ ਦੀ।
ਕਰ ਦੋਗੇ ਦੂਰ ਨੇੜੇ ਦਾ ਮਾਣ ਤਾਂ ਨਾ? ਮੈਂ ਭਰਾਵੋ ਤੁਹਾਡੇ ਵੱਲੋਂ ਸਿਫਾਰਸ਼ ਪਾਤੀ ਬਾਈ ਨੂੰ, ਇੱਕ ਵਾਰ ਯਾਰ ਫੋਨ ਕਰ ਲਿਓ, ਬਹੁਤ ਹੀ ਨਾਈਸ ਪਰਸਨ ਹੈ।
ਹਾਂਜੀ ਹਾਂਜੀ।
ਤੇ ਐ ਨਹੀਂ ਮੈਂ ਕੋਲੇ ਬੈਠਾ, ਤੁਸੀਂ ਭਰਾ ਨੂੰ ਇੱਕ ਵਾਰੀ ਯਾਰ ਫੋਨ ਲਾ ਕੇ ਗੱਲਬਾਤ ਕਰਕੇ ਵੇਖਿਓ ਵੀ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਬਾਈ ਜੀ ਹੁਣੀ ਕੀ ਗੱਲ ਕਰਦੇ ਆ ਤੇ ਕਿੰਨੀ ਕੁ ਗੱਲ ਕਰਦੇ ਆ। ਸੋ ਬੜਾ ਵਧੀਆ ਪਰਿਵਾਰ ਹੈ, ਬੜਾ ਵਧੀਆ ਫਾਰਮ ਹੈ, ਟੌਪ ਦਾ ਘੋੜਾ ਹੈ, ਟੌਪ ਦਾ ਹੀ ਫਾਰਮ ਤਿਆਰ ਕੀਤਾ ਹੈ। ਤੇ ਬਾਈ ਜੀ ਹੁਣਾਂ ਨੂੰ ਕੋਈ ਵੀ ਤੁਸੀਂ ਬਾਈ ਜੀ ਹੁਣਾਂ ਤੋਂ ਸਰਵਿਸ ਲੈਣਾ ਚਾਹੁੰਦੇ ਹੋ ਭਰਾ ਸਾਡੇ ਤੋਂ, ਤੇ ਬੇਚਿੰਤ ਹੋ ਕੇ ਆ ਨੰਬਰ ਜਿਹੜਾ ਵਿੱਚ ਵੀਡੀਓ ਦੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਅੱਛਾ ਬਾਈ, ਹੋਰ ਕੋਈ ਮੈਸੇਜ ਭਰਾਵਾਂ ਨੂੰ ਜਾਂਦੇ ਜਾਂਦੇ ਜੀ?
ਬਸ ਇਹੀ ਹੈ ਵੀ ਚਲੋ ਵਧੀਆ ਹਨਾ, ਸਾਰੇ ਘੋੜਿਆਂ ਵਾਲੇ ਅੱਗੇ ਵਧਣ ਜੀ, ਅਸੀਂ ਤਾਂ ਖੁਸ਼ ਹੁੰਦੇ ਹੈਗੇ ਸਗੋਂ ਇਸ ਫੀਲਡ 'ਚ ਆ ਕੇ, ਸਗੋਂ ਸਾਡਾ ਆਪਦਾ ਮੇਰਾ ਕੰਮ ਹੋਰ ਅਲੱਗ ਹੈ ਜੀ, ਤੇ ਮੈਂ ਸ਼ੌਂਕ ਵਾਸਤੇ ਹੀ ਰੱਖੇ ਹੋਏ ਨੇ, ਕੋਈ ਪੈਸਿਆਂ ਵਾਸਤੇ ਅਸੀਂ ਜਾਨਵਰ ਰੱਖੇ ਨਹੀਂ ਹੋਏ ਜੀ।
ਜੀ ਜੀ,
ਚਲੋ ਅਸੀਂ ਚਾਹੁੰਦੇ ਵੀ ਵਧੀਆ ਚਲੋ ਜਾਨਵਰ ਪੈਦਾ ਹੋਣ, ਪੰਜਾਬ ਦਾ ਨਾਂ ਰੋਸ਼ਨ ਹੋਵੇ ਜੀ ਆਪਣੇ ਚੰਗੇ ਘੋੜਿਆਂ 'ਚ ਜੀ, ਠੀਕ ਨਹੀਂ ਬਾਕੀ।
ਬਿਲਕੁਲ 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 ਬਿਲਕੁਲ। ਅੱਛਾ, ਹੁਣ ਆ ਜਾਈਏ ਆਪਾਂ ਇੱਥੇ ਜਿੱਥੇ ਫਾਰਮ ਆ ਉਹਦੀ ਲੋਕੇਸ਼ਨ ਤੇ।
ਹਾਂਜੀ ਬਾਈ ਜੀ, ਫਾਰਮ ਦੀ ਲੋਕੇਸ਼ਨ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ 1 ਕਿਲੋਮੀਟਰ ਪਹਿਲਾਂ ਜੀ ਇਹ, ਤੇ 1 ਕਿਲੋਮੀਟਰ ਪਹਿਲਾਂ ਵਾਰਿਸ ਸਟੱਡ ਫਾਰਮ ਨਾਂ 'ਤੇ ਫਾਰਮ ਹੈ ਜੀ, ਏਅਰਪੋਰਟ ਰੋਡ 'ਤੇ ਹੀ ਹੈ ਜੀ, ਸਿਰਫ 500 ਮੀਟਰ ਅੰਦਰ ਆ ਕੇ ਜੀ।
ਜੀ ਜੀ ਜੀ। ਬਾਕੀ ਕੋਈ ਵੀ ਭਰਾ ਆਉਣਾ ਚਾਹੁੰਦਾ, ਤੁਸੀਂ ਲੋਕੇਸ਼ਨ ਪਾ ਦੋਗੇ।
ਹਾਂਜੀ ਹਾਂਜੀ, ਬਿਲਕੁਲ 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 ਜੀ।
ਗੇੜਾ ਮਾਰ ਕੇ ਯਾਰ ਇੱਕ ਵਾਰੀ ਜ਼ਰੂਰ ਜਾਇਓ। ਬਾਈ ਨੇ ਪਿਛਲੀ ਵੀਡੀਓ ਤੁਹਾਨੂੰ ਵਿਖਾਏ, ਜਿੰਨਾ ਨਹੀਂ ਵੇਖੀ ਤੇ ਉਹ ਵੀਰ ਮੇਰੇ ਉੱਪਰ ਵੀਡੀਓ ਪਈ ਆ, ਤੁਸੀਂ ਦੇਖ ਲਿਓ ਜਾ ਕੇ। ਬਾਈ ਜੀ ਹੁਣਾਂ ਨੇ ਨਾ ਪੋਨੀ ਪਾਨੀਆਂ ਵਾਲੇ ਸਿਰੇ ਕੱਢ ਛੱਡੇ ਆ, ਜਿਹੜਾ ਸਿਰੇ ਦੇ ਪੋਨੀ ਆਂਦੇ ਆ ਨਾ, ਸਭ ਤੋਂ ਛੋਟੀ ਹਾਈਟ ਦੇ, ਤੇ ਉਹ ਮੈਨੂੰ ਲੱਗਦਾ ਹੈ ਬਾਈ ਜੀ ਹੁਣਾਂ ਨੇ ਦੱਸਿਆ, ਚਲੋ ਮੈਂ ਤਾਂ ਪਹਿਲੀ ਵਾਰ ਦੇਖਿਆ, ਉਹ ਤਿੰਨ ਫਾਰਮਾਂ ਤੇ ਹੈ, ਜਾਂ ਤਾਂ ਬਾਦਲ ਸਾਹਿਬ ਦੇ ਫਾਰਮ ਤੇ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਫਾਰਮ ਤੇ, ਜਾਂ ਉਹ ਹੈਗੇ ਆ ਰਿਲਾਇੰਸ ਵਾਲਿਆਂ ਦੇ, ਤੇ ਜਾਂ ਹੁਣ ਹੈ ਬਾਈ ਹੁਣਾਂ ਤੋਂ। ਤੇ ਵਾਰਸ ਸਟੱਡ ਫਾਰਮ ਹੈ ਬਾਈ ਜੀ ਹੁਣਾਂ ਦੇ ਫਾਰਮ ਦਾ ਨਾਂ, ਤੇ ਬਾਕੀ ਐਡਰੈਸ ਆ ਜਿਹੜਾ ਪ੍ਰੋਪਰ ਬਾਈ ਨੇ ਦੱਸਤਾ। ਜੇ ਵੀਡੀਓ ਚੰਗੀ ਲੱਗੀ ਹੈ ਤੇ ਜਰੂਰ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਵੀ ਦੱਸ ਦਿਓ, ਪੇਜ ਵੀ ਫੋਲੋ ਕਰ ਲਿਓ, ਤੇ ਗੇੜਾ ਜਰੂਰ ਮਾਰ ਕੇ ਜਾਇਓ, ਬਾਈ ਨੂੰ ਫੋਨ ਕਰਕੇ ਆ ਜਿਓ। ਬਾਈ ਜੀ ਹੁਣੀ ਆਓ ਭਗਤ ਵੀ ਪੂਰੀ ਕਰਨਗੇ ਤੁਹਾਡੀ। ਤੇ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆਂ, ਓਨੇ ਸਮੇਂ ਲਈ ਦਿਓ ਸੁੱਖ ਸੰਦ ਨੂੰ ਇਜਾਜ਼ਤ। ਅਗਲੀ ਵੀਡੀਓ ਦੇ ਵਿੱਚ ਬਾਈ ਜੀ ਹੁਣਾਂ ਦੀਆਂ ਘੋੜੀਆਂ ਦਿਖਾਉਨੇ ਆ, ਵਛੇਰੀਆਂ ਦੋ ਵਿਖਾਉਨੇ ਆ, ਇੱਕ ਅੱਧਾ ਬੱਚਾ ਵੀ ਵਿਖਾਵਾਂਗੇ। ਸੋ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ ਜੀ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਵਰਿੰਦਰ ਬਾਈ, ਬਹੁਤ ਬਹੁਤ ਧੰਨਵਾਦ, ਧੰਨਵਾਦ, ਧੰਨਵਾਦ।
ਬਹੁਤ ਧੰਨਵਾਦ ਜੀ, thank you ਜੀ, thank you.
Okay ਸੱਜਣੋ, ਮਾਰ ਦਿਓ ਸ਼ੇਅਰ, ਮਿਲਦੇ ਆ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ।